ਆਹ ਕੁਰਸੀ ਬਾਈ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਦੇਈ ਜਾਂਦੇ ਆ ਬਈ, ਇਹ ਜਿਹਾ ਕੀ ਆ ਕੁਰਸੀ ਦੇ ਵਿੱਚ?
ਇਹ ਸਾਰੀ ਵੀਰੇ ਟਾਹਲੀ ਦੀ ਲੱਕੜ ਦੇ ਵਿੱਚ ਬਣੀ ਹੋਈ ਹੈ।
ਹਾਂ।
ਪੀਯੂ ਪਾਲਸ਼ ਹੋਈ ਹੈ ਤੇ ਮੋਸ਼ਾ ਇਹਦੇ ਫੈਬਰਿਕ ਲੱਗਿਆ ਹੋਇਆ ਜਿਹੜਾ ਲੱਗਿਆ ਹੋਇਆ ਹੈਗਾ ਜੀ।
ਪੰਤਾਲੀ ਹਜ਼ਾਰ ਚ ਬਈ ਕੀ ਆਫਰ ਹੈ ਇਹਦੇ?
ਇਹਦੇ ਚ ਆਫਰ ਕੀ ਹੈ? ਇਹਦੇ ਚ ਕਿਵੇਂ ਆਹ ਡਿਜ਼ਾਈਨ ਆ ਗਿਆ ਵੀਰੇ।
ਹਾਂ।
ਇਹ ਵੀ ਸਾਰਾ ਟਾਹਲੀ ਲੱਕੜ ਦੇ ਵਿੱਚ ਇੱਕ ਆਹ ਡਿਜ਼ਾਈਨ ਆ ਗਿਆ, ਬਾਕੀ ਡਿਜ਼ਾਈਨ ਹੋਰ ਵੀ ਮਿਲ ਜਾਣਗੇ।
ਬਾਈ ਇਹ ਇੱਕ ਡਿਜ਼ਾਈਨ ਦਿਖਾਈ ਜਾਂਦੇ ਹੋ, ਆਫਰ ਕੱਢੋ ਬਈ ਆਫਰ।
ਉਹ ਆਫਰ ਵੀਰੇ ਗੱਲ ਸੁਣੋ ਮੇਰੀ, ਇਹਨਾਂ ਛੇ ਕੁਰਸੀਆਂ ਹੋਰ ਨੇ, ਮਤਲਬ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਅੱਛਾ।
ਛੇ ਕੁਰਸੀਆਂ ਨੇ, ਨਾਲ ਟੇਬਲ ਹੈ, ਨਾਲ ਇਹਦੇ ਅੱਠ ਐਮ ਐਮ ਦਾ ਗਲਾਸ ਹੈ, ਲੈਕਰ ਗਲਾਸ ਕਹਿੰਦੇ। ਇਹ ਚ ਡਿਜ਼ਾਈਨ ਤੁਹਾਨੂੰ ਹੋਰ ਵੀ ਮਿਲ ਜਾਣਗੇ।
ਅੱਛਾ, ਮਤਲਬ ਇਹ ਡਾਈਨਿੰਗ ਟੇਬਲ ਕਿੰਨੇ ਚ ਬਈ?
ਇਹ ਪੰਤਾਲੀ ਹਜ਼ਾਰ ਦਾ ਜੀ।
ਪੰਤਾਲੀ, ਸਿਰਫ ਪੰਤਾਲੀ ਚ ਬਈ?
ਸਿਰਫ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਬਈ ਕਿਹੜੀ ਫੋਮ ਪਾਈ ਹੈ?
ਇਹ ਚ ਚਾਲੀ ਐਚ ਆਰ ਮੋਦੀ ਕੰਪਨੀ ਦੀ ਫੋਮ ਪਾਉਂਦੇ ਹਾਂ ਅਸੀਂ।
ਹਾਂ।
ਤੇ ਕੱਪੜਾ ਵਗੈਰਾ ਸਾਰਾ ਮੋਸ਼ਾ ਕੰਪਨੀ, ਮੋਸ਼ਾ ਵਧੀਆ ਕੱਪੜਾ ਵਰਤਦੇ ਹਾਂ।
ਕੋਈ ਗਾਰੰਟੀ ਕੋਈ ਸੀ?
ਗਾਰੰਟੀ ਦੀ ਪੰਜ ਸਾਲ ਸੀਟ ਦਵਾਂ ਤੇ ਸਿਉਂਕ ਲੱਗਣ ਦੀ।
ਪੰਜ ਸਾਲ ਦੀ ਬਈ?
ਹਾਂਜੀ ਹਾਂਜੀ।
ਪੰਜ ਸਾਲ ਦੀ ਗਾਰੰਟੀ ਹੈ, ਚੱਕੋ। ਤੇ ਆਫਰ ਬਈ ਡਿਲੀਵਰੀ ਦਾ ਵੀ ਦੇ ਦਿਓ ਹੁਣ ਮਾੜਾ ਮੋਟਾ।
ਡਿਲੀਵਰੀ ਪਤਾ ਕੀ ਗੱਲ ਹੈ, ਬਾਜ਼ਾਰ ਨਾਲ ਆਪਾਂ ਪਹਿਲੇ ਹੀ ਬਹੁਤ ਘੱਟ ਰੇਟ ਦਿੰਨੇ ਆ। ਡਿਲੀਵਰੀ ਇਹਦੇ ਵਿੱਚ ਆਪਾਂ ਨੂੰ ਪੜਤਾ ਨਹੀਂ ਖਾਂਦੀ, ਡਿਲੀਵਰੀ ਐਕਸਟਰਾ ਹੋਈ।
ਉਹ ਬਾਈ ਹੁਣ ਦੀਵਾਲੀ ਦਾ ਮੌਕਾ, ਕਾਹਨੂੰ ਮਾੜੀ ਚੀਜ਼ ਪਿੱਛੇ ਪਿੱਛੇ ਅੜੇ ਨੇ।
ਡਿਲੀਵਰੀ ਚਲੋ ਆਪਣੀ ਪੰਜਾਬ ਤੱਕ ਫ੍ਰੀ ਹੈ, ਬਾਕੀ ਜੇ ਕਿਸੇ ਵੀਰ ਨੇ ਬਾਹਰ ਮੰਗਾਣਾ ਆਪਾਂ ਉਹਨੂੰ ਬਾਹਰ ਵੀ ਭੇਜ ਦਾਂਗੇ, ਬਾਕੀ ਡਿਲ- ਪੰਜਾਬ ਆਪਣੀ ਫ੍ਰੀ ਹੋਊਗੀ, ਠੀਕ ਹੈ।
ਪੰਜਾਬ ਪੰਜਾਬ ਦੀ ਡਿਲੀਵਰੀ ਫ੍ਰੀ ਆ ਸਿਰਫ ਪੰਜਾਬੀ ਭਰਾਵਾਂ ਲਈ। ਜੇਕਰ ਕਿਸੇ ਵੀਰ ਨੇ ਵਿਜ਼ਿਟ ਕਰਨਾ ਹੋਵੇ, ਕਿੱਥੇ ਆਉਣਾ ਪਊ?
ਇਹ ਆਪਣਾ ਬਰਨਾਲੇ ਸ਼ੋਰੂਮ ਹੈ ਜੀ, ਬਰਨਾਲਾ ਵੁੱਡਸ ਦੇ ਨਾਂ ਤੇ। ਬਾਕੀ ਸਾਡਾ ਸਕਰੀਨ ਤੇ ਨੰਬਰ ਚੱਲਦਾ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ।
ਕੰਟੈਕਟ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।